ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਹਰਪ੍ਰੀਤ ਸਿੰਘ ਲਾਲੀ, ਜੋ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਲਾਵਾਰਿਸ ਡੈੱਡ ਬਾਡੀ ਦਾ ਸੰਸਕਾਰ ਕਰਦੇ ਆ ਰਹੇ ਨੇ, ਜਿਨ੍ਹਾਂ ਨੇ ਹੁਣ ਤੱਕ ਦੋ ਸੌ ਅਠਾਹਠ ਡੈੱਡ ਬਾਡੀਆਂ ਸੰਸਕਾਰ ਕਰ ਚੁੱਕੇ ਹਨ। ਸੋ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਨੇ ਹਰਪ੍ਰੀਤ ਸਿੰਘ ਲਾਲੀ, ਜੋ ਕਿ ਇਹ ਸਮਾਜ ਸੇਵਾ ਕਰ ਰਹੇ ਨੇ, ਪਿਛਲੇ ਪੰਦਰਾਂ ਸਾਲਾਂ ਤੋਂ ਲਾਵਾਰਿਸ ਮ੍ਰਿਤਕ ਦੇਹਾਂ ਦਾ ਸੰਸਕਾਰ ਕਰ ਰਹੇ ਨੇ।
ਨਮਸਕਾਰ, indianews ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ, ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਮਸ਼ਾਨ ਘਾਟ ਵਿਖੇ ਖੜੇ ਹਾਂ, ਜਿੱਥੇ ਕਿ ਅੰਤਿਮ ਸਹਾਰਾ society welfare society registered Fatehgarh Sahib, ਜਿਨ੍ਹਾਂ ਵੱਲੋਂ ਦੋ ਸੌ ਅਠਾਹਠ ਲਿਵਾਰਿਸ ਡੈੱਡ ਬੋਡੀਆਂ ਦਾ ਸੰਸਕਾਰ ਕੀਤਾ ਗਿਆ ਹੈ ਤੇ ਅੱਗੇ ਵੀ ਆਪਣੀ ਉਹ ਐਕਟੀਵਿਟੀਆਂ ਕਰ ਰਹੇ ਨੇ। ਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਇਸ ਸੰਸਥਾ ਦੇ ਪ੍ਰਧਾਨ ਸਮਾਜ ਸੇਵੀ ਹਰਪ੍ਰੀਤ ਸਿੰਘ ਲਾਲੀ ਜੀ। ਆਓ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਜੀ। ਹਾਂਜੀ ਪ੍ਰਧਾਨ ਜੀ, ਨਮਸਕਾਰ ਜੀ।
ਜੀ ਨਮਸਕਾਰ ਜੀ, ਹੁਣ ਠੀਕ ਠਾਕ। ਮੈਂ ਹਰਪ੍ਰੀਤ ਸਿੰਘ ਲਾਲੀ,
ਹਾਂਜੀ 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 ਸਰ, indianews ਚ ਤੁਹਾਡਾ ਸਵਾਗਤ ਹੈ ਤੇ ਸਰ ਕੀ ਕਹਿਣਾ ਚਾਹੁੰਦੇ ਹੋ?
ਅੰਤਿਮ ਸਹਾਰਾ ਵੈਲਫੇਅਰ ਸੁਸਾਇਟੀ ਰਜਿਸਟਰ ਫਤਿਹਗੜ੍ਹ ਸਾਹਿਬ ਜੀ। ਤੇ ਜੇ ਹੁਣ ਮੈਂ ਬਸ ਦੋ ਮਿੰਟ ਚ ਕਰਨ ਦੱਸ ਦਿੰਦਾ ਵੀ ਇਸ ਲੋੜ ਕਿਉਂ ਪਈ, ਲਵਾਰਸ ਦੀ ਲੋੜ ਕਿਉਂ ਪਈ।
ਜੀ ਬਿਲਕੁਲ ਜੀ
ਅਸੀਂ ਨੈਣਾ ਦੇਵੀ ਹਫ਼ਤੇ ਜਾਂਦੇ ਹੁੰਦੇ ਸੀਗੇ ਪੰਦਰਾਂ ਵੀਹ ਸਾਲ ਪਹਿਲਾਂ। ਉੱਥੋਂ ਹੀ ਵਾਪਸ ਆ ਰਹੇ ਹਾਂ ਤਾਂ ਇੱਕ ਦੇਖਿਆ ਨਾ ਉੱਥੇ ਕੀਰਤਪੁਰ ਦੇ ਰਸਤੇ 'ਚ ਇੱਕ ਸਾਧੂ ਖੜੇ ਸੀਗੇ, ਪੰਜ ਚਾਰ ਬੰਦੇ ਹੋਰ ਖੜੇ ਸੀ ਤੇ ਬੰਦੇ ਕਾਫੀ ਇਕੱਠੇ ਸੀ। ਮੈਂ ਜਾ ਕੇ ਖੜ ਗਿਆ ਜੀ। ਮੈਂ ਪੁੱਛਿਆ, ਮੈਂ ਕਿਹਾ ਜੀ ਹਾਂਜੀ। ਉਹ ਮੈਨੂੰ ਉਲਟਾ ਮੈਨੂੰ ਕਹਿਣ ਲੱਗੇ, ਤੁਸੀਂ ਕਿੱਥੋਂ ਆਏ ਹੋ ਜੀ? ਮੈਂ ਕਿਹਾ ਇਸ ਤਰ੍ਹਾਂ ਵੀ ਮੱਥਾ ਟੇਕਣ ਜਾਂਦੇ ਹਾਂ, ਆਏ ਅਸੀਂ ਹਫ਼ਤੇ 'ਚ ਦੋ ਵਾਰੀ ਆਉਂਦੇ ਹਾਂ। ਉਹ ਕਹਿੰਦੇ ਜੀ ਕੋਈ ਫਾਇਦਾ ਨਹੀਂ ਮੱਥਾ ਟੇਕਣ ਜਾਣ ਦਾ। ਮੈਂ ਕਿਹਾ ਕੀ ਗੱਲ ਹੋ ਗਈ? ਉਹ ਕਹਿੰਦੇ ਜੀ ਆਹ ਦੇਖੋ, ਉੱਥੇ ਇੱਕ ਡੈੱਡ ਬੋਡੀ ਬੰਦੇ ਦੀ ਕੁੱਤੇ ਖਿੱਚ ਰਹੇ ਸੀਗੇ। ਉਹਨਾਂ ਨੂੰ ਉੱਥੇ ਰੋਕ ਕੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਦੇ ਸਦਕੇ ਹੀ ਮੇਰੀ ਜਿਹੜੀ ਸੋਚ ਹੈ ਇਹ ਉਧਰ ਨੂੰ ਗਈ ਹੈ। ਉਹ ਕਹਿੰਦੇ ਜੀ ਮੰਦਿਰ ਜਾਓ, ਗੁਰਦੁਆਰੇ ਜਾਓ, ਪਰ ਮੇਨ ਜਿਹੜੀ ਸੇਵਾ ਹੈ, ਜੇ ਮਿੱਟੀ ਸਾਂਭੋਗੇ ਤਾਂ ਸੇਵਾ ਹੈ, ਤੇਲ ਫੂਕਣ ਦਾ ਕੋਈ ਫਾਇਦਾ। ਮੈਂ ਜੀ ਪਰਮਾਤਮਾ ਦੀ ਕਿਰਪਾ ਨਾਲ, ਭਾਈਆਂ ਦੇ ਆਸ਼ੀਰਵਾਦ ਨਾਲ ਉਦੋਂ ਤੋਂ ਸ਼ੁਰੂ ਹੋ ਗਈ। ਆ ਕੇ ਬੈਠਿਆ, ਇਹਨਾਂ ਨਾਲ ਸਲਾਹ ਕੀਤੀ, ਇਹਦੇ ਨਾਲ ਕੀਤੀ ਵੀ ਇਹਦੇ ਲਈ ਕੋਈ ਅਲੱਗ ਤੋਂ ਸੰਸਥਾ ਹੋਣੀ ਚਾਹੀਦੀ ਹੈ, ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ ਹੈਗਾ, ਸਾਰਿਆਂ ਦੇ ਸਹਿਯੋਗ ਨਾਲ ਫਿਰ ਅਸੀਂ ਸੰਸਥਾ ਖੋਲ੍ਹੀ ਜੀ, ਅੰਤਿਮ ਸਹਾਰਾ ਵੈਲਫੇਅਰ ਸੁਸਾਇਟੀ।
ਬਿਲਕੁਲ
ਸਮਾਂ ਬਹੁਤ ਲੰਬਾ ਜੀ ਇਸ ਚੀਜ਼ ਦੇ ਜਿਹੜੇ ਇੱਥੇ ਤੱਕ ਪਹੁੰਚਣ ਦਾ। ਇਹਦੇ ਵਿੱਚ ਮੈਨੂੰ ਇਹ ਨਹੀਂ ਪਤਾ ਹੈਗਾ ਵੀ ਕੋਈ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਇਸ ਚੀਜ਼ ਕਨੀ ਬਿਲਕੁਲ ਨਹੀਂ ਜਾਂਦੇ। ਨਿਰਪੱਖ ਸੇਵਾ ਔਰ ਪ੍ਰਮਾਤਮਾ ਕਰਵਾ ਰਹੇ ਹੈ।
ਬਿਲਕੁਲ।
ਬਹੁਤ ਮੁਸ਼ਕਲਾਂ ਆਈਆਂ ਨੇ ਸੇਵਾ 'ਚ ਵੀ, ਇੰਨੇ ਕੜਕੇ ਨਹੀਂ ਪੁੱਛੋ ਕੁਛ ਨਾ, ਕਿਉਂ ਦੇਖੋ ਹਜੇ ਤੱਕ ਸਾਨੂੰ ਕੋਈ ਪ੍ਰੋਪਰ ਕੋਈ ਕਹਿ ਨਹੀਂ ਸਕਦਾ, ਨਾ ਕੋਈ ਫੰਡਿੰਗ ਹੈ, ਨਾ ਕੋਈ ਕੁਛ ਨਹੀਂ ਹੈਗਾ ਹਜੇ ਤੱਕ। ਇੱਕ ਡੈੱਡ ਬੋਡੀ ਤੇ ਸੱਤ ਹਜ਼ਾਰ ਰੁਪਏ ਖਰਚਾ ਹੋ ਜਾਂਦਾ ਜੀ, ਦੋ ਸੌ ਸੱਤਰ ਦਾ ਅਸੀਂ ਕਰ ਚੁੱਕੇ।
ਜੀ।
ਤੇ ਅਸੀਂ ਵੀ ਤੁਹਾਡੇ ਸਾਰੇ ਭਰਾਵਾਂ ਦੇ ਇਲਾਕਿਆਂ ਦੇ ਆਸ਼ੀਰਵਾਦ ਨਾਲ ਜਲਦ ਹੀ ਐਂਬੂਲੈਂਸ ਪਾ ਰਹੇ ਹਾਂ ਜੀ ਇੱਕ ਹਫ਼ਤੇ ਦੇ ਵਿੱਚ ਵਿੱਚ।
ਜੀ।
ਲਾਵਾਰਸ ਡੈਡ ਬੋਡੀਆਂ ਵਾਸਤੇ। ਉਹ 'ਚ ਤੇਲ ਵੀ ਅਸੀਂ ਜੇਬ 'ਚ ਹੀ ਪਾਉਣੇ ਜੀ, ਡਰਾਈਵ ਵੀ ਅਸੀਂ ਕਰਨੀ ਹੈ ਜਾਂ ਗਰੀਬਾਂ ਵਾਸਤੇ।
ਦੇਖਿਆ ਜਾਏ ਪ੍ਰਧਾਨ ਜੀ, ਇੱਥੇ ਇੰਨੇ ਪੁੰਨ ਦੇ ਕੰਮ ਕਰ ਰਹੇ ਹੋ, ਕਿੰਨੀ ਕੁ ਤੁਸੀਂ ਮਤਲਬ ਲਵਾਰਿਸ ਡੈੱਡ ਬੋਡੀਆਂ ਦਾ ਭੋਗ ਪਾ ਚੁੱਕੇ ਹੋ ਜੀ?
ਮੈਂ ਜੀ ਅਹ ਇਸ ਟਾਈਮ ਅਸੀਂ ਜਿਵੇਂ ਦੋ ਸੌ ਸੱਤਰ ਦਾ ਅਸੀਂ ਸੰਸਕਾਰ ਕਰ ਚੁੱਕੇ, ਅੱਜ ਵੀ ਫੁੱਲ ਚੁੱਕੇ ਹਟੇ ਹਾਂ, ਤੇ ਉਹਦੇ 'ਚ ਅਸੀਂ ਦੋ ਸੌ ਛਿਆਹਠ ਡੈਡ ਬੋਡੀਆਂ ਦਾ ਔਨ ਰਿਕਾਰਡ ਹੈ ਤੇ ਅਸੀਂ ਭੋਗ ਪਾ ਚੁੱਕੇ ਹਾਂ।
ਜੀ। ਜੀ ਜੀ।
ਇਹ ਸੰਸਥਾ ਦੇ ਨੇ ਸੈਕਟਰੀ ਨੇ ਪਵਨ ਜੀ, ਇਹ ਸਾਡੇ ਪੰਡਤ ਜੀ ਗੌਤਮ ਜੀ, ਇਹ ਮੂਲੇਪੁਰ ਤੋਂ ਨੇ, ਇਹ ਸਰਪ੍ਰਸਤ ਨੇ ਜੀ।
ਜੀ ਜੀ ਜੀ
ਔਰ ਜਿੰਨਾ ਚਿਰ ਸਾਹ 'ਚ ਸਾਹ ਹੈ ਓਨਾ ਚਿਰ ਸੇਵਾ ਤੋਂ ਨਹੀਂ ਅਸੀਂ ਮੁੜ ਸਕਦੇ, ਚਾਹੇ ਸਾਨੂੰ ਕੋਈ ਅੱਧੀ ਰਾਤ ਨੂੰ ਆ ਕੇ ਆਵਾਜ਼ ਮਾਰ ਲਵੇ।
ਵਧੀਆ ਗੱਲ ਹੈ
ਇਹਦੇ ਨਾਲ ਨਾਲ ਸੰਸਥਾ ਕੰਨੀ ਤੋਂ ਬਿਨਾਂ ਫੰਡਿੰਗ ਤੋਂ ਵੀ ਫੇਰ ਵੀ ਆਸ਼ੀਰਵਾਦ ਨਾਲੇ ਆਏ ਸਾਲ ਅਹ ਕੰਬਲ ਵੀ ਵੰਡੀ ਦੇ ਨੇ ਜੀ, ਟਰਾਈ ਸਾਈਕਲ ਆ ਵੀ ਸੱਚ ਸੋਰੀ ਆ ਵੀ ਦਿੱਤੀ ਹੋਈ ਹੈ ਸੰਸਥਾ ਕੰਨੀ ਤੋਂ ਅਸੀਂ।
ਜੀ। ਜੀ।
ਇਹਦੇ ਨਾਲ ਦੇ ਸਾਈਕਲਾਂ ਵੀ ਜਿੰਨੇ ਕੁ ਜੋਗੇ ਹੈਗੇ ਅਸੀਂ ਕਰ ਰਹੇ ਹਾਂ ਜੀ।
ਤੇ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਜੀ ਹੁਣ?
ਅ- ਦੇਖੋ, ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਜਿਹੜੀ ਆਹ ਇੱਕ ਤੇ ਦੇਖੋ ਦੇਖਿਆ ਜਾਵੇ ਤਾਂ ਵੈਸੇ ਡਿਊਟੀ ਪ੍ਰਸ਼ਾਸਨ ਦੀ ਓ ਬਣਦੀ ਹੈ।
ਜੀ ਜੀ।
ਆਪਾਂ ਦੇਖੋ ਜਨਤਾ ਲਈ ਆਪਾਂ ਨੁਮਾਇੰਦੇ ਚੁਣੇ ਜਾਂਦੇ ਹਾਂ, ਜਨਤਾ ਲਈ ਅਫਸਰ ਬੈਠੇ ਨੇ। ਬਈ ਤੁਸੀਂ ਵੀ ਇੱਥੇ ਜਿਹੜੀ ਇਹਨੇ ਡੈੱਡ ਬੋਡੀਆਂ ਨੇ, ਦੇਖੋ ਸਾਡੇ ਸ੍ਰੀ ਗੁਰੂ ਫਤਿਹਗੜ੍ਹ ਸਾਹਿਬ ਕਰਕੇ ਇੱਥੇ ਲਵਾਰਸ ਡੈੱਡ ਬੋਡੀਆਂ ਇੱਥੇ ਜ਼ਿਆਦਾ ਹੁੰਦੀਆਂ ਨੇ, ਸਾਨੂੰ ਆਸ਼ੀਰਵਾਦ ਤਾਂ ਦਿਓ, ਸਾਡੇ ਕੋਲ ਆ ਕੇ ਖੜਦਾ ਸੀ, ਹੌਸਲਾ ਹੀ ਬਹੁਤ ਹੈ ਪ੍ਰਸ਼ਾਸਨ ਦਾ ਸਾਨੂੰ।
ਜੀ ਜੀ ਜੀ। ਠੀਕ ਹੈ, thank you. ਸੋ ਇਹ ਸੀ ਲਵਪ੍ਰੀਤ ਸਿੰਘ ਲਾਲੀ ਜੀ, ਜਿਨ੍ਹਾਂ ਨੇ ਦੱਸਿਆ ਕਿ ਵੀ ਅੰਨੀਆਂ ਡੈੱਡ ਬੋਡੀਆਂ ਦਾ ਉਹ ਦੋ ਸੌ ਸੱਤਰ ਡੈੱਡ ਬੋਡੀਆਂ ਦਾ ਸੰਸਕਾਰ ਕਰ ਚੁੱਕੇ ਨੇ ਤੇ ਕੁਝ ਡੈੱਡ ਬੋਡੀਆਂ ਦਾ ਉਹ ਸ- ਅਹ ਭੋਗ ਵੀ ਪਾ ਚੁੱਕੇ ਨੇ ਤੇ ਬੜਾ ਹੀ ਪੁੰਨ ਦਾ ਕੰਮ ਹੈ। ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰੀ ਕਿ ਸਾਡੇ ਨਾਲ ਜੁੜਿਆ ਜਾਵੇ ਜਾਂ ਗੈਸ ਭੱਠੀ ਲਗਾਈ ਜਾਵੇ ਸ਼ਮਸ਼ਾਨ ਘਾਟ ਦੇ ਵਿੱਚ, ਤਾਂ ਕਿ ਉਹਨਾਂ ਦੀ ਮਿੱਟੀ ਨਾ ਰੁਲੇ। ਮੈਂ ਪਾਰਸ ਗੌਤਮ, ਕੈਮਰਾਮੈਨ ਨਿਤਿਸ਼ ਗੌਤਮ ਨਾਲ indianews.